ਹਾਂਜੀ ਦੋਸਤੋ, ਸਭ ਤੋਂ ਪਹਿਲਾਂ Kudrat Dairy Farm Dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਆਪਣਾ ਬਹੁਤ ਸਾਰੇ ਵੀਰਾਂ ਦੇ ਫੋਨ ਆਏ ਸੀਗੇ ਵੀ ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਨਾ, ਕਟੜੂ ਬਛੜੂ, ਉਹਨਾਂ ਨੂੰ ਚਿੱਟੀ ਮੋਕ ਲੱਗ ਜਾਂਦੀ ਹੈ, ਡਾਇਰੀਆ ਆਪਾਂ ਉਹਨੂੰ ਬੋਲ ਦਿੰਦੇ ਆ, ਵੀ ਉਹ ਚਿੱਟੀ ਮੋਕ ਤੋਂ ਆਪਾਂ ਜਿਹੜਾ ਕੱਟੂ ਬੱਛੂ ਹੈ ਉਹ ਕਿਵੇਂ ਬਚਾਉਣਾ। ਸੋ ਦੋਸਤੋ, ਵੀਰ ਨੇ ਬੜਾ ਵਧੀਆ ਅਹਿਮ ਸਵਾਲ ਕੀਤਾ। ਮੈਂ ਵੀ ਬੜੇ ਦੇਖੇ ਆ ਫਾਰਮ ਦੇ ਫੀਲਡ ਦੇ ਵਿੱਚ ਕੇਸ ਵੀ ਛੋਟਾ ਬੱਚਾ, ਉਹਨੂੰ ਚਿੱਟੀ ਜੀ ਮੋਕ ਲੱਗ ਗਈ, ਉਸ ਤੋਂ ਬਾਅਦ ਵੀਕ ਹੋ ਗਿਆ, ਡੀਹਾਈਡਰੇਸ਼ਨ ਹੋ ਗਈ, ਉਹ ਖਤਮ ਹੋ ਜਾਂਦਾ, ਡੈੱਡ ਹੋ ਜਾਂਦਾ। ਸੋ ਦੋਸਤੋ, ਸਭ ਤੋਂ ਪਹਿਲਾਂ ਮੈਂ ਜਿਹੜੇ ਤੁਹਾਨੂੰ ਦੱਸੇ ਸੀ ਕੱਲ ਵੀ ਉਹਨੂੰ ਆਪਣੇ ਨੂੰ ਬੱਚੇ ਨੂੰ ਵੈਕਸੀਨੇਸ਼ਨ, ਬੂਟਾਲੈਕਸ, ਆਹ ਜਿਹੜੀਆਂ ਉਹਦਾ ਟਰੀਟਮੈਂਟ ਹੈ, ਉਹਨੂੰ ਹਰਾ ਚਾਰਾ ਨਹੀਂ ਦੇਣਾ, ਉਹ ਸਾਰੀਆਂ ਗੱਲਾਂ ਦੇ ਨਾਲ ਹੀ ਇਹ ਚੀਜ਼ ਰਿਲੇਟਡ ਆ ਦੋਸਤੋ। ਦੋਸਤੋ, ਹੁਣ ਹੁੰਦਾ ਕੀ ਹੈ, ਜਦੋਂ ਤੁਹਾਡੇ ਇਹ ਕਟੜੂ ਬਛੜੂ ਨੂੰ ਮੋਕ ਲੱਗ ਜਾਂਦੀ ਹੈ, ਸੋ ਦੋਸਤੋ ਆਪਾਂ ਕੀ ਕਰਦੇ ਆ, ਆਪਾਂ ਇੱਕ ਨਾ ਦੇਸੀ ਆਪਣੇ ਹੁੰਦੇ ਆ, ਆਪਾਂ ਕਹਿੰਦੇ ਜੀ ਕਾੜਾ ਦੇ ਦਿਓ, ਐਵੇਂ ਲਾਚੀਆਂ ਲੂਚੀਆਂ ਜਾਂ ਕੁੱਟੀਆਂ ਦੇ ਵਿੱਚ ਸੌਂਫ ਪਾਈ ਤੇ ਰਿੰਨ ਰੁੰਨ ਕੇ ਤੇ ਕਾੜਾ ਦੇਤਾ। ਉਹ ਮਤਲਬ ਕਿ ਇੱਕ ਨਾ ਜਿਹੜੇ ਉਹ ਫੰਡਾਮੈਂਟਲੀ ਚੀਜ਼ਾਂ ਨਹੀਂ ਹੈਗੀਆਂ, ਕਿਉਂਕਿ ਮੈਂ ਇਹਨਾਂ ਚੀਜ਼ਾਂ ਨੂੰ ਵੇਖਦਾ ਨਾ, ਜਿਹੜੀ ਚੀਜ਼ ਦੀ ਡੋਜ਼ ਹੀ ਨਹੀਂ ਹੈਗੀ ਪ੍ਰੋਪਰ, ਉਹਦੇ ਨਾਲ ਆਪਣਾ ਜਾਨਵਰ ਕਿਵੇਂ ਠੀਕ ਹੋਏਗਾ? ਸੋ ਦੋਸਤੋ, ਮੈਂ ਬੜੇ ਵਾਰੀ ਵੇਖਦਾ, ਜੇ ਕੋਈ ਡਾਕਟਰ ਆ ਜੇ, ਉਹ ਟੀਕੇ ਠੋਕੀ ਜਾਂਦਾ, ਹੱਦ ਤੋਂ ਵੱਧ ਅਗਲਾ ਬੋਤਲ ਲਾ ਦੂਗਾ, ਮਤਲਬ ਕਿ ਬੋਤਲ ਦੇ ਨਾਲ ਵੀ ਉਹ ਜਿਹੜਾ ਤੁਹਾਡਾ ਕੱਟੂ ਵੱਛੂ ਏ ਉਹ ਨਹੀਂ ਬਚਦਾਗਾ। ਉਹਦਾ ਕਾਰਨ ਕੀ ਹੁੰਦਾ ਦੋਸਤੋ? ਦੇਖੋ, ਆਹ ਪੇਟ ਦੇ ਨਾ ਜਿਹੜੇ ਸਟਮਕ ਹੁੰਦੇ ਆ ਨਾ, ਇਹ ਜਿਹੜੇ ਸਟਮਕ ਇਹ ਹਾਲੇ ਕੰਪਲੀਟ ਨਹੀਂ ਹੋਏ ਹੁੰਦੇ ਨਾ। ਜਿੰਨੀ ਦੇਰ ਤੱਕ ਇਹ ਕੰਪਲੀਟ ਨਹੀਂ ਹੈਗੇ, ਇਹਨਾਂ 'ਚ ਮਾਈਕਰੋਫਲੋਰਾ ਪੂਰੀ ਤਰ੍ਹਾਂ ਕੰਮ ਨਹੀਂ ਕਰਦਾ ਪਿਆ, ਤੇ ਓਨੀ ਦੇਰ ਤੱਕ ਆਪਾਂ ਇਹਨਾਂ ਨੂੰ ਮਤਲਬ ਕਿ ਫੀਡ, ਪੱਠੇ ਹੁਰਾਂ ਪਰਾਂ ਜਦੋਂ ਪਾ ਦਿੰਦੇ ਆ, ਜਾਂ ਆਪਾਂ ਇਹਨਾਂ ਨੂੰ ਜਿਵੇਂ ਕਹਿ ਲਓ ਵੀ ਦੁੱਧ ਚੁੰਘਦਾ ਪਿਆ ਬੱਚਾ, ਆਪਾਂ ਖਿੱਚਤਾ ਰੱਸੀ ਨਾਲ, ਸੋ ਉਹਨੂੰ ਅਥਰੂ ਆ ਗਿਆ, ਉਹਦੇ ਫੇਫੜਿਆਂ ਦੇ ਵਿੱਚ ਦੁੱਧ ਚਲੇ ਗਿਆ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ, ਇੱਕ ਪੇਟ ਦੇ ਨਾਲ ਹੀ ਰਿਲੇਟਡ ਨੇ। ਤੁਸੀਂ ਵੀ ਜੇ ਆਪਦਾ ਪੇਟ ਸਹੀ ਰੱਖੋਗੇ ਤਾਂ ਤੁਹਾਨੂੰ ਬਿਮਾਰੀਆਂ ਤੋਂ ਰਾਹਤ ਮਿਲੇਗੀ। ਕੋਈ ਵੀ ਬਿਮਾਰੀ ਆਪਾਂ ਨੂੰ ਸਟਾਰਟਿੰਗ ਹੁੰਦੀ ਹੈ ਤੇ ਉਹ ਆਪਣੇ ਪੇਟ ਤੋਂ ਹੀ ਹੁੰਦੀ, ਜਾਂ ਆਪਾਂ ਵੱਧ ਘੱਟ ਖਾ ਲੈਂਦੇ ਹਾਂ, ਜਾਂ ਆਪਾਂ ਤਲਿਆ ਖਾ ਲੈਂਦੇ ਹਾਂ, ਜਾਂ ਆਪਾਂ ਲੇਜ਼, ਬਰਗਰ, ਕੁਰਕੁਰੇ ਵਗੈਰਾ ਖਾ ਕੇ ਹੀ ਆਪਣਾ ਪੇਟ ਤੋਂ ਜਿਹੜੀਆਂ ਆਪਾਂ ਨੂੰ ਬਿਮਾਰੀਆਂ ਨੇ ਉਹ ਕ੍ਰੀਏਟ ਹੁੰਦੀਆਂ ਨੇ। ਇਸ ਤਰ੍ਹਾਂ ਹੀ ਇਹ ਛੋਟੇ ਜਿਹੜੇ ਬੱਚੇ ਆ ਐਨੀਮਲਸ ਤੇ, ਇਹਨਾਂ ਨੂੰ ਵੀ ਇਹ ਬਿਮਾਰੀਆਂ ਜਿਹੜੀਆਂ ਨੇ ਇਹਨਾਂ ਦੇ ਖਾਣ ਪੀਣ ਤੋਂ ਹੀ ਕ੍ਰੀਏਟ ਹੁੰਦੀਆਂ ਨੇ। ਸੋ ਹੁਣ ਚਿੱਟੀ ਮੋਕ ਜਿਹੜੀ ਆਪਣੀ ਮੇਨ ਅੱਜ ਗੱਲ ਹੈ, ਹੁਣ ਚਿੱਟੀ ਮੋਕ ਜਿਹੜੇ ਜਾਨਵਰ ਨੂੰ ਹੋ ਗਈ, ਹੁਣ ਉੱਥੇ ਆਪਾਂ ਇੱਕ ਗੱਲ ਹੋਰ ਬੜੀ ਗਲਤੀ ਕਰਦੇ ਆ। ਜਦੋਂ ਚਿੱਟੀ ਮੋਕ ਹੋ ਗਈ, ਆਪਾਂ ਮੈਡੀਕਲ ਤੇ ਗਏ, ਉਹਨੂੰ ਕਹਿੰਦੇ ਜੀ ਮਲੱਪਾਂ ਦੀ ਸ਼ੀਸ਼ੀ ਦੇ ਦਿਓ। ਇੱਕ ਤਾਂ ਉਹਦੇ ਅੰਦਰ ਪਹਿਲਾਂ ਹੀ ਫੂਡ ਪੋਇਜ਼ਨਿੰਗ, ਚਿੱਟੀ ਮੋਕ ਕਰੀ ਜਾਂਦਾ, ਉੱਤੋਂ ਆਪਾਂ ਮਲੱਪਾਂ ਵਾਲੀ ਦਵਾਈ ਕੋਈ ਵੀ ਆਪਣਾ ਸਿਰਪ ਜਿਹੜਾ ਹੁੰਦਾ ਉਹ ਦੇ ਦਿੰਨੇ ਆ, ਉਹਦੇ ਨਾਲ ਉਹਦੀ ਹੋਰ ਪ੍ਰੋਬਲਮ ਵਧ ਜਾਂਦੀ ਏ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਹੋਰ ਖਤਰਨਾਕ ਨੇ ਹੋ ਗਈਆਂ ਨੇ। ਸੋ ਦੋਸਤੋ, ਕਰਨਾ ਕੀ ਏ, ਜਦੋਂ ਬੱਚੇ ਨੂੰ ਚਿੱਟੀ ਮੋਕ ਹੋ ਗਈ ਤੇ ਆਪਾਂ ਉਹਦੇ ਵਾਸਤੇ ਮਤਲਬ ਕਿ ਉਹਦੇ ਪੇਟ ਨੂੰ ਰਾਹਤ ਦਿਵਾਉਣੀ ਹੁੰਦੀ ਏ, ਵੀ ਉਹਨੂੰ ਰਿਲੈਕਸ ਕਰਨਾ ਹੁੰਦਾ ਆਪਾਂ।
ਹੁਣ ਸਭ ਤੋਂ ਪਹਿਲਾਂ ਕਰਨਾ ਕੀ ਹੈ? ਜਦੋਂ ਪਸ਼ੂ ਨੂੰ ਚਿੱਟੀ, ਆਪਣੇ ਜਾਨਵਰ ਨੂੰ, ਛੋਟੇ ਬੱਚੇ ਨੂੰ ਚਿੱਟੀ ਮੋਕ ਹੋ ਗਈ ਦੋਸਤੋ, ਤੁਸੀਂ ਲਿਕੁਇਡ ਲੈਣਾ ਟੈਰਲ। ਟੈਰਲ ਲੈਣਾ 100 ml। ਇਹ ਦੋਸਤੋ ਨੈਚੁਰਲ ਸਰਮੈਡੀਸ ਕੰਪਨੀ ਦਾ ਆਉਂਦਾ ਹੈ, ਜਿਨ੍ਹਾਂ ਦੀ ਟੌਪਿਕ ਸਪਰੇਅ ਆਉਂਦੀ ਹੈ, ਉਸ ਕੰਪਨੀ ਦਾ ਆਉਂਦਾ ਹੈ ਟੈਰਲ ਚਿੱਟਾ ਜਿਹਾ। ਜੇ ਤਾਂ ਤੁਹਾਡਾ ਬੱਚਾ ਹੈਗਾ ਮਹੀਨੇ ਕੁ ਦਾ, ਤੇ ਫਿਰ ਤੁਸੀਂ 100 ਦਾ 100 ml ਹੀ ਪਿਲਾ ਦਿਓ। ਅਗਲੇ ਦਿਨ 100 ml ਦੇ ਫਿਰ ਲੈ ਲਓ, ਉਹਦੇ ਵਿੱਚੋਂ 50 ml ਦੇ ਦਿਓ, ਅਗਲੇ ਦਿਨ ਫਿਰ 50 ਦੇ ਦਿਓ। ਇਹ 3 ਦਿਨ ਦੇਣ ਦੇ ਨਾਲ ਤੁਹਾਡਾ ਜਿਹੜਾ ਜਾਨਵਰ ਓਕੇ ਹੋ ਜਾਏਗਾ। ਹੁਣ ਤੁਸੀਂ ਇੱਕ ਹੋਰ ਬੜੀ ਵਧੀਆ ਇਹ ਵੱਡੀ ਗੱਲ ਹੈਗੀ ਏ, ਹੁਣ ਨਾ ਆਪਾਂ ਦੇਣ ਲੱਗ ਜਾਂਦੇ ਲੀਵਰ ਟੌਨਿਕ। ਹੁਣ ਵੇਖੋ, ਪਤਾ ਕੀ ਹੁੰਦਾ ਗੱਲਾਂ ਦਾ, ਹੁਣ ਬਹੁਤ ਤਰ੍ਹਾਂ ਦੇ ਮਾਰਕੀਟ ਦੇ ਵਿੱਚ ਲੀਵਰ ਟੌਨਿਕ ਜਿਹੜੇ ਨੇ ਉਹ ਆਏ ਹੋਏ ਨੇ। ਹੁਣ ਆਪਾਂ ਸਭ ਤੋਂ ਵਧੀਆ ਬੈਸਟ ਮੰਨਦੇ ਆ ਲੀਵਰ ਟੌਨਿਕ, ਜਿਵੇਂ ਬਰੂਟੋਨ ਵਗੈਰਾ ਹੋ ਗਏ, ਹੋਰ ਹੋ ਗਏ। ਹੁਣ ਆਪਾਂ ਜਦੋਂ ਇੱਥੇ ਚਿੱਟੀ ਮੋਕ ਹੋ ਗਈ, ਸਭ ਤੋਂ ਪਹਿਲਾਂ ਆਪਾਂ ਦੇਣਾ ਟੈਰਲ। ਜੇ ਤਾਂ ਮਹੀਨੇ ਕੁ ਦਾ ਬੱਚਾ ਹੈ, ਫਿਰ 100 ਦੇ ਦਿਓ, ਜੇ 15 ਦਿਨਾਂ ਦਾ ਬੱਚਾ ਫਿਰ 50 ਦੇ ਦਿਓ, 50 ml ਅਗਲੇ ਦਿਨ ਦੇ ਦਿਓ, ਕੋਈ ਸਾਈਡ ਇਫੈਕਟ ਨਹੀਂਗਾ। ਹੁਣ ਦੋਸਤੋ, ਇੱਥੇ ਆਪਾਂ ਦੇਣਾ ਕਿਹੜਾ ਲੀਵਰ ਟੌਨਿਕ? ਇਹ ਵੀ ਇੱਕ ਬਹੁਤ ਵੱਡੀ ਗੱਲ ਹੈਗੀ ਏ। ਹੁਣ ਕਈ ਬੰਦਿਆਂ ਨੇ ਟਰੋਲ ਕਰਨੇ, ਮੈਸੇਜ ਕਰਨੇ ਐਵੇਂ, ਮਤਲਬ ਕਿ ਮੈਂ ਦੋਸਤੋ ਤੁਹਾਨੂੰ ਉਹੋ ਹੀ ਗੱਲ ਕਰਨੀ ਹੁੰਦੀ ਹੈ ਜਿਸ ਗੱਲ ਦੇ ਨਾਲ ਮੈਂ ਆਪਦੇ ਫਾਰਮ ਤੇ, ਆਪਦੀ ਫੀਲਡ 'ਚ ਤੇ ਆਪਦਾ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਨਾ, ਕਿਉਂਕਿ ਲੀਵਰ ਟੌਨਿਕ ਆਪਾਂ ਦੇਣਾ ਜਿਹਦੇ ਵਿੱਚ ਸਿਲੀਮਰੀਨ ਹੈ। ਸਿਲੀਮਰੀਨ ਹੁੰਦਾ ਹੈ ਆਪਣਾ ਸਿਲੀਮਰੀਨ। ਸੋ ਦੋਸਤੋ, ਇਹ ਸਿਲੀਮਰੀਨ ਦੇ ਇਹ ਇੱਕ ਕਾਈ ਤੋਂ ਬਣਦਾ, ਜਿਵੇਂ ਆਪਣੇ ਖਾਡਿਆਂ ਦੇ ਵਿੱਚ ਹਰਾ ਘਾਹ ਹੁੰਦਾ ਨਾ, ਗ੍ਰੀਨ ਘਾਹ ਹੁੰਦਾ, ਉਸ ਤੋਂ ਇਹਨੂੰ ਤਿਆਰ ਕਰਦੇ ਆ ਸਿਲੀਮਰੀਨ ਨੂੰ। ਸੋ ਇਹਦੇ ਫੰਡਾਮੈਂਟਲੀ ਬਹੁਤ ਨੇ, ਜੇ ਆਪਾਂ ਡੂੰਘਾਈ 'ਚ ਜਾਵਾਂਗੇ ਜਿਹੜੇ ਟੌਨਿਕ ਦੇ ਵਿੱਚ ਇਹ ਆ। ਇਹ ਹੁਣ ਸਭ ਤੋਂ ਵਧੀਆ ਟੌਨਿਕ ਇੱਕ ਆਉਂਦਾ ਵੀਟਾ ਕੈਂਡ ਲੇਵ। ਮੈਂ ਤਾਂ ਬਹੁਤ ਚਿਰ ਤੋਂ ਹੀ ਇਹ ਕਰਦਾ ਪਿਆ। ਇਹ ਮੈਨਕਾਈਂਡ ਕੰਪਨੀ ਦਾ ਦੋਸਤੋ, ਮੈਨਕਾਈਂਡ ਕੰਪਨੀ ਦਾ। ਸੋ ਦੋਸਤੋ, ਇਹ ਤੁਸੀਂ ਦੇਣਾ ਰੋਜ਼ਾਨਾ 20 ml, 20 ml daily. ਸੋ ਦੋਸਤੋ, ਇਹ ਜਿਹੜਾ ਤੁਸੀਂ 20 ml daily ਤੇ ਇਹ ਤੁਸੀਂ ਲਗਾ ਆਪਣਾ 3 ਦਿਨ ਦੇਣਾ ਹੈਗਾ। ਜੇ ਮਹੀਨੇ ਦਾ ਬੱਚਾ 100 ਦੇ ਦਿਓ, ਜੇ ਉਸ ਤੋਂ ਛੋਟਾ ਬੱਚਾ ਹੈ ਤਾਂ ਉਹਨੂੰ ਆਪਣਾ 50 50 ml ਤੁਸੀਂ ਇਹ ਜਿਹੜੀ ਇਹ ਆਪਣਾ ਡੋਜ਼ ਉਹਨੂੰ ਇਹ ਦੇ ਸਕਦੇ ਜੇ। ਇਹਦੇ ਨਾਲ ਜਿਹੜੀ ਤੁਹਾਡੇ ਜਾਨਵਰ ਦੀ, ਤੁਹਾਡੇ ਛੋਟੇ ਕਟੜੂ ਬਛੜੂ ਦੀ ਜਿਹੜੀ ਚਿੱਟੀ ਮੋਕ ਹੈ, ਉਹ ਬਿਲਕੁਲ ਠੀਕ ਹੋ ਜਾਏਗੀ, ਬਿਲਕੁਲ ਖਤਮ ਹੋ ਜਾਏਗੀ। ਤੁਹਾਡਾ ਜਾਨਵਰ ਜਿਹੜਾ ਠੀਕ ਹੋ ਜਾਏਗਾ। ਸਿਰਫ ਦੋ ਦਵਾਈਆਂ ਨੇ, ਟੈਰਲ ਤੇ ਵੀਟਾ ਕੈਂਡ ਲੇਵ। ਸੋ ਮੈਂ ਇਹਨਾਂ ਨੂੰ ਦੁਬਾਰਾ ਇੱਕ ਵਾਰੀ ਤੁਹਾਨੂੰ ਦੱਸ ਦੇਵਾਂ, ਫਿਰ ਬਾਅਦ ਦੇ ਵਿੱਚ ਬਹੁਤ ਸਾਰੇ ਦੋਸਤਾਂ ਦੇ ਫੋਨ ਵੀ ਆਈ ਜਾਂਦੇ ਹੁੰਦੇ ਆ। ਆਪਣਾ ਟੈਰਲ 100 ml ਤੇ ਵੀਟਾ ਕੈਂਡ ਲੇਵ ਇਹ ਤੁਸੀਂ ਲੈਣਾ, ਇਹ ਆਪਣਾ ਛੋਟੀ ਪੈਕਿੰਗ ਵੀ ਲੈ ਲਿਓ, 120 ml ਦੀ ਨਹੀਂ ਆਉਂਦੀ, 500 ml ਤੋਂ ਘੱਟ ਮੇਰੇ ਹਿਸਾਬ ਨਾਲ ਇਹ ਨਹੀਂ ਆਉਂਦੀ। ਇਹਦੇ 'ਚ ਤੁਸੀਂ 20 ml daily ਦੇਣਾ ਦੋਸਤੋ। ਸੋ ਆਹ ਤੁਹਾਡਾ ਟ੍ਰੀਟਮੈਂਟ ਹੈਗਾ। ਪਹਿਲੇ ਦਿਨ 100 ਦੇ ਦਿਓ, ਫਿਰ 50 ਤੇ ਫਿਰ 50 ਟੈਰਲ ਨੈਚੁਰਲਸ ਮੈਡੀਸੀ ਮੈਨਕਾਈਂਡ ਦੀ। ਦੋ ਪ੍ਰੋਡਕਟਾਂ ਦੇ ਨਾਲ ਤੁਹਾਡੇ ਜਿਹੜੇ ਕੱਟੇ ਵੱਛੇ ਨੇ, ਉਹਨਾਂ ਦੀ ਜਿਹੜੀ ਚਿੱਟੀ ਮੋਕ ਏ ਉਹ ਜਾਂ ਦੂਜੀ ਵੀ ਮੋਕ ਏ, ਚਾਹੇ ਚਿੱਟੀ ਮੋਕ ਏ, ਚਾਹੇ ਖੂਨੀ ਮੋਕ ਏ, ਚਾਹੇ ਵੈਸੇ ਡਾਇਰੀਆ, ਸੋ ਮਤਲਬ ਕਿ ਜਿਹੜੀ ਮਰਜ਼ੀ ਮੋਕ ਏ, ਇਹ ਵੀ ਨਹੀਂ ਵੀ ਚਿੱਟੀ ਮੋਕ ਏ, ਜਿਹੜੀ ਵੀ ਮੋਕ ਏ, ਇਹ ਤੁਸੀਂ ਉਹਦੇ ਵਿੱਚ ਦੇ ਸਕਦੇ ਜੇ। ਸੋ ਬਹੁਤ ਸਾਰੇ ਜਿਹੜੇ ਕੱਟੇ ਵੱਛੇ ਨਾ ਇਸ ਬਿਮਾਰੀ ਕਰਕੇ ਮਰਦੇ ਆ। ਸੋ ਤਾਂ ਅੱਜ ਤੋਂ ਬਾਅਦ ਜਿਹੜੇ ਤੁਹਾਡੇ ਕੱਟੇ ਵੱਛੇ ਆ ਉਹ, ਸੋ ਦੋਸਤੋ, ਕੱਟੜੂ ਵਛੜੂ ਜਿਹੜੇ ਹੈਗੇ ਹਨ, ਇਸ ਟ੍ਰੀਟਮੈਂਟ ਦੇ ਨਾਲ ਬਿਲਕੁਲ ਹੈਲਦੀ ਰਹਿਣਗੇ। ਕੋਈ ਟੀਕਾ ਨਹੀਂ ਲਾਉਣਾ, ਕੋਈ ਡ੍ਰਿਪ ਨਹੀਂ ਲਾਉਣੀ। ਇਹਦੇ ਨਾਲ ਤੁਹਾਡੇ ਜਾਨਵਰ ਜਿਹੜੇ ਨੇ ਉਹ ਬਹੁਤ ਵਧੀਆ ਠੀਕ ਰਹਿਣਗੇ। ਸੋ ਦੋਸਤੋ, ਜੇ ਮੈਨੂੰ ਤੁਹਾਡੀ ਪ੍ਰੋਬਲਮ ਜਿਹੜੀ ਹੁੰਦੀ ਏ, ਮੈਂ ਕੋਸ਼ਿਸ਼ ਕਰਦਾ ਵੀ ਉਹਨੂੰ ਆਪਦੇ ਬੋਰਡ ਦੇ ਨਾਲ ਸੋਲਵ ਕਰ ਦੇਵਾਂ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਇਹਨੂੰ ਸ਼ੇਅਰ ਕਰ ਦਿਓ। ਮੇਰਾ ਚੈਨਲ ਫੇਸਬੁੱਕ ਤੇ Kudrat Dairy Farm ਤੇ YouTube ਤੇ Kudrat Dairy Farm Dr Sukhchain Singh subscribe ਕਰ ਲਿਓ। ਸੋ ਸਾਰੇ ਦੋਸਤਾਂ ਦਾ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you.